ਚੁਭਵੀਆਂ ਗੱਲਾਂ, ਚੁਭਵੇਂ ਤੀਰ ਚੱਲਣ ਲੱਗੇ। ਸੂਲ ਹੁੰਦੀ ਹੈ ਜਿਹੜੀ ਚੁਭੇ ਗੱਲ, ਕਿਸੇ ਦੇ ਵਿਚਾਰਧਾਰਾ ਤੇ ਪ੍ਰਹਾਰ ਕਰੇ ਜਾਂ ਉਹਦੀ ਬੁੱਧੀ ਤੇ ਪ੍ਰਹਾਰ ਕਰੇ। ਰਾਖਸ਼ਾਂ ਦੇ ਨਾਲ ਜਦ ਲੜਾਈ ਹੈ, ਉਹਨਾਂ ਦੀ ਅਕਲ ਤੇ ਪ੍ਰਹਾਰ ਹੋ ਸਕਦਾ, ਉਹਨਾਂ ਕੋਲ ਵਿਚਾਰਧਾਰਾ ਤਾਂ ਕੋਈ ਹੁੰਦੀ ਨਹੀਂ, ਵਿਚਾਰਧਾਰਾ ਨੂੰ ਤਾਂ ਮੰਨਦੇ ਨਹੀਂ, ਉਹ ਸਿਰਫ ਵਿਚਾਰਧਾਰਾ ਨੂੰ ਨਕਾਰਦੇ ਨੇ। ਉਹ ਜਿਹੜੇ ਧਰਮ ਦੀਆਂ ਵਿਚਾਰਧਾਰਾ ਨੇ ਉਹਦਾ ਵਿਰੋਧ ਕਰਦੇ ਨੇ, ਆਪਣੀ ਵਿਚਾਰਧਾਰਾ ਉਹਨਾਂ ਦੀ ਧਰਮ ਪ੍ਰਤੀ ਕੋਈ ਨਹੀਂ ਹੁੰਦੀ। ਉਹਨਾਂ ਦਾ ਮਤਲਬ ਹੈ ਵੀ ਜੇ ਤੁਸੀਂ ਆਦਮੀ ਨੂੰ ਹੀ ਪ੍ਰਮਾਤਮਾ ਬਣਾਉਂਦੇ ਹੋ ਤਾਂ ਅਸੀਂ ਵੀ ਪ੍ਰਮਾਤਮਾ ਹੀ, ਫਿਰ ਤਾਂ ਕੋਈ ਕਿਸੇ ਨੂੰ ਬਣਾ ਲਓ। ਐਸਾ ਗੁਣ ਕਿਸੇ 'ਚ ਨਹੀਂ ਹੁੰਦਾ ਜਿਹੜੇ ਇਹਨਾਂ ਨੇ ਰੱਬ ਬਣਾਏ ਹੋਏ ਨੇ, ਜਿੰਨੇ ਵੀ ਮਿੱਥੇ ਹੋਏ ਨੇ ਦੇਵਤਿਆਂ ਨੇ, ਵੀ ਜਿਹਨਾਂ 'ਚ ਵੈਰ ਵਿਰੋਧ, ਕਾਮ ਕ੍ਰੋਧ ਲੋਭ ਮੋਹ ਨਾ ਹੋਵੇ, ਉਹ ਇੱਕੋ ਜਿਹਾ ਸਾਰਿਆਂ ਨੂੰ ਸਮਝਦੇ ਹੋਣ, ਇਹ ਗੱਲ ਨਹੀਂ ਹੋਈ। ਵੈਰ ਵਿਰੋਧ ਹੈ ਸੀ ਉਹਨਾਂ 'ਚ, ਭਾਵੇਂ ਰਾਮਚੰਦਰ ਸੀਗਾ, ਉਹ ਰਿਸ਼ੀਆਂ ਮੁਨੀ ਦੀ ਆਪਣੇ ਮਦਦ ਗਿਆ ਉੱਥੇ, ਰਿਸ਼ੀ ਮੁਨੀ ਉਹਦੀ ਮਦਦ ਕਰਦੇ ਨੇ, ਦੂਜਿਆਂ ਨੂੰ ਮਾੜੇ ਸਮਝਦੇ ਨੇ। ਉਹ ਵਿਚਾਰਧਾਰਾ ਦੀ ਲੜਾਈ ਨਹੀਂ ਉੱਥੇ, ਉੱਥੇ ਕੋਈ ਜ਼ਮੀਨ ਦੇ ਟੁਕੜੇ ਦੀ ਲੜਾਈ ਹੈ, ਵਿਚਾਰਧਾਰਾ ਦੀ ਕੋਈ ਲੜਾਈ ਨਹੀਂ ਰਾਮਚੰਦਰ ਦੀ ਰਾਵਣ ਨਾਲ। ਰਿਸ਼ੀਆਂ ਮੁਨੀਆਂ ਦੀ ਹੋ ਸਕਦੀ ਹੈ ਵਿਚਾਰਧਾਰਾ ਦੀ ਲੜਾਈ, ਰਿਸ਼ੀਆਂ ਮੁਨੀਆਂ ਦੀ ਵਿਚਾਰਧਾਰਾ ਦੀ ਲੜਾਈ ਹੋ ਸਕਦੀ ਹੈ, ਕਿਉਂਕਿ ਰਾਵਣ ਵੇਦਾਂ ਦਾ ਗਿਆਤਾ ਸੀ, ਵੇਦ ਮਤ ਨੂੰ ਮੰਨਦਾ ਸੀ, ਰਿਸ਼ੀ ਮੁਨੀ ਸਿਮਰਤ ਸ਼ਾਸਤਰ ਘੜੀ ਫਿਰਦੇ ਸੀ। ਅਸਲ ਦੇ ਵਿੱਚ ਇਹੀ ਵਿਰੋਧ ਸੀਗਾ। ਆਪਣੇ ਰਾਜ ਰਿਸ਼ੀ ਮੁਨੀਆਂ ਤੋਂ ਟੈਕਸ ਲੈਂਦਾ ਸੀ, ਜਿਹੜਾ ਮੇਰੇ ਰਾਜ 'ਚ ਰਹੂ ਟੈਕਸ ਲਊ ਦਊਗਾ। ਦੂਜਿਆਂ ਦੇ ਰਾਜ ਰਿਸ਼ੀ ਮੁਨੀਆਂ ਦੀ ਪੂਜਾ ਹੁੰਦੀ ਸੀ। ਅਸਲੀਅਤ ਇਹ ਸੀ। ਉਹ ਰਿਸ਼ੀਆਂ ਮੁਨੀਆਂ ਦੇ ਜਿਹੜੇ ਚੇਲੇ ਨੇ, ਤਰਫਦਾਰ ਨੇ, ਉਹਨਾਂ ਨੇ ਜਿਵੇਂ ਮਰਜ਼ੀ ਪ੍ਰਚਾਰ ਕੀਤਾ ਹੋਵੇ, ਜਿਵੇਂ ਮਰਜ਼ੀ ਲਿਖਿਆ ਹੋਵੇ ਇਸ ਗੱਲ ਨੂੰ। ਐਕਚੁਅਲੀ ਗੱਲ ਇਹ ਸੀ, ਰਾਈਟਰ ਤਾਂ ਫਿਰ ਆਪਣੇ ਹੱਕ 'ਚ ਗੱਲ ਲਿਖਦਾ ਹੁੰਦਾ, ਆਪਣੀ ਪਾਰਟੀ ਦੇ ਹੱਕ 'ਚ ਗੱਲ ਲਿਖਦਾ ਹੁੰਦਾ, ਦੂਜਿਆਂ ਨੂੰ ਇਹ ਗਲਤ ਸਾਬਤ ਕਰਦਾ ਹੁੰਦਾ ਰਾਈਟਰ ਜਿਹੜੇ ਸੰਸਾਰੀ ਰਾਈਟਰ ਨੇ ਜਿਹੜੇ। ਨਿਰਾਕਾਰੀ ਗੱਲ ਕਰਨ ਵਾਲੇ ਦੋਹਾਂ ਤਰ੍ਹਾਂ ਦੇ ਵਿੱਚ ਅਸਲੀਅਤ ਖੋਜ ਕੇ ਅਸਲੀਅਤ ਦੱਸਦੇ ਹੁੰਦੇ ਨੇ ਵੀ ਕਿਹਦੇ 'ਚ ਕੀ ਗਲਤੀ ਹੈ, ਕਿਹਦੇ 'ਚ ਕੀ ਗਲਤੀ ਹੈ, ਕਿਹਦੇ 'ਚ ਕੀ ਔਗਣ ਹੈ, ਕੀ ਗੁਣ ਹੈ, ਦੂਜੀ ਪਾਰਟੀ ਕੀ ਔਗਣ ਕੀ ਗੁਣ। ਤਰਫਦਾਰੀ ਵਾਲੇ ਗੁਣ ਛੁਪਾ ਲੈਂਦੇ ਨੇ, ਔਗਣ ਦੱਸਦੇ ਨੇ। ਤਾਂ ਹੀ ਉਹਨੂੰ ਨਿੰਦਕ ਉਸ ਆਦਮੀ ਨੂੰ ਕਹਿੰਦੇ ਨੇ ਜਿਹੜਾ ਗੁਣ ਛੁਪਾ ਕੇ ਔਗਣ ਦੱਸੇ, ਔਗਣ ਵਧਾ ਕੇ ਦੱਸੇ, ਗੁਣ ਛੁਪਾ ਲਵੇ, ਉਹ ਨਿੰਦਕ ਹੁੰਦਾ।
ਉਹਦਾ ਮਤਲਬ ਹੈ ਨਿੰਦਿਆ ਕਰਨਾ ਹੁੰਦਾ ਦੂਏ ਦੀ। ਜਿਹੜਾ ਗੁਣ ਔਰ ਔਗਣ ਦੋਵੇਂ ਦੱਸਦਾ, ਨਿੰਦਕ ਨਹੀਂ ਹੁੰਦਾ, ਉਹ ਸੱਚ ਬੋਲਣ ਵਾਲਾ ਹੁੰਦਾ। ਇਹ ਫਰਕ ਹੈ ਦੋਹਾਂ ਦੇ ਵਿੱਚ। ਸੱਚ ਬੋਲਣ ਵਾਲਾ ਆਦਮੀ, ਗੁਰਬਾਣੀ ਸੱਚੀ ਕਿਉਂ ਹੈ? ਨਿੰਦਿਆ ਕਰਦੀ ਹੈ ਝੂਠ ਦੀ, ਪਰ ਓਨੀ ਉਹ ਕਰਦੀ ਹੈ ਜਿੰਨੀ ਜਾਇਜ਼ ਨਿੰਦਿਆ, ਵੱਧ ਨਹੀਂ ਕਰਦੀ। ਉਹ ਤੋਂ ਨੁਕਸ ਓਨਾ ਹੀ ਕੱਢਦੀ ਹੈ ਜਿੰਨਾ ਹੈ, ਤਾਂ ਕਿ ਉਹ ਨੁਕਸ ਨੂੰ ਠੀਕ ਕਰ ਲੈਣ। ਮਸ਼ਵਰਾ ਉਹਨਾਂ ਨੂੰ, ਮਸ਼ਵਰਾ ਹੀ ਸਮਝੋ ਇਹ ਨੁਕਸ ਦਾ ਉਹਨਾਂ ਨੂੰ। ਇਹ ਮਸ਼ਵਰਾ ਦਿੱਤਾ ਹੈ ਵੀ ਜੇ ਤੁਸੀਂ ਚਾਹੁੰਦੇ ਹੋ ਧਰਮ ਦੇ ਮਾਰਗ ਤੇ ਚੱਲਣਾ, ਜੀਵਨ ਸੰਵਾਰਨਾ, ਵਾਕਈ ਧਰਮ ਤੋਂ ਲਾਭ ਲੈਣਾ, ਤਾਂ ਇਹ ਨੁਕਸ ਕੱਢਣੇ ਪੈਣਗੇ, ਬਸ ਹੋਰ ਕੁਝ ਨਹੀਂ। ਤੇ ਨਹੀਂ ਤਾਂ ਫਿਰ ਐਵੇਂ ਪਖੰਡ ਹੈ। ਫਿਰ ਧਰਮ ਤੁਹਾਡਾ, ਧਰਮ ਦੇ ਨਾਂ ਤੇ ਲੋਕਾਂ ਨੂੰ ਧੋਖਾ ਦੇ ਰਹੇ ਹੋ। ਲੋਕਾਂ ਨੂੰ ਤਾਂ ਕੀ ਧੋਖਾ ਦੇਣਾ, ਆਪਣੇ ਆਪ ਨੂੰ ਧੋਖਾ ਦੇ ਰਹੇ ਹੋ।
ਧੱਗਾ ਸੂਲ ਬਜਾਈਆਂ ਦਲਾਂ ਮੁਕਾਬਲਾ।
ਬਸ ਇਹ ਗੱਲਾਂ ਚੁੱਭਵੀਆਂ ਲੱਗਦੀਆਂ ਨੇ ਉਹਨਾਂ ਨੂੰ, ਸੱਚ ਵੀ ਚੁੱਭਣ ਲੱਗਦਾ। ਧੱਗਾ ਸੂਲ ਬਜਾਈਆਂ ਦਲਾਂ ਮੁਕਾਬਲਾ। ਹੁਣ ਚੰਡੀ ਨੇ ਕੁਝ ਗੱਲਾਂ ਕਹੀਆਂ ਹੋਣੀਆਂ ਨੇ ਚੁੱਭਵੀਆਂ, ਉਹਨਾਂ ਨੇ ਕਹੀਆਂ ਹੋਣੀਆਂ ਨੇ ਝੂਠੀਆਂ ਚੁੱਭਵੀਆਂ ਤੋਹਮਤਾਂ। ਜਿਵੇਂ ਗੁਰੂ ਨਾਨਕ ਨੂੰ ਕਹਿੰਦੇ ਰਹੇ ਕੁਰਾਹੀਆ ਇਹ, ਕਬੀਰ ਨੂੰ ਕਹਿੰਦੇ ਰਹੇ ਕੁੱਤਾ ਇਹ, ਰਵਿਦਾਸ ਨੂੰ ਕਹਿੰਦੇ ਰਹੇ ਚਮਾਰ ਹੈ, ਨਾਮਦੇਵ ਨੂੰ ਕਹਿੰਦੇ ਰਹੇ ਢੇੜ ਹੈ। ਇਹੀ ਕਹਿ ਸਕਦੇ ਸੀ, ਉਹ ਕੀ ਕਹਿ ਸਕਦੇ ਸੀ ਕਿ ਨੀਵੀਂ ਜਾਤ ਚ ਪੈਦਾ ਹੋਇਆ, ਨੀਵੀਂ ਉੱਚੀ ਜਾਤ ਨਹੀਂ ਕੋਈ ਹੁੰਦੀ। ਪਰ ਜਿਹੜੇ ਭਗਤ ਹੁੰਦੇ ਨੇ, ਉਹ ਸੰਤੋਖ ਦੇ ਦਾਇਰੇ 'ਚ ਰਹਿ ਕੇ ਸਾਰੀ ਗੱਲ ਸੁਣ ਲੈਂਦੇ ਨੇ। ਉਹ ਗਰਮ ਨਹੀਂ ਹੁੰਦੇ ਕਹੇ ਤੇ ਵੀ ਕੁੱਤਾ ਕਬੀਰ। ਕਬੀਰ ਕਹਿੰਦਾ, ਹਾਂ ਮੈਂ ਕੁੱਤਾ ਹੈਗਾ। ਹਉ ਕੂਕਰ ਤੇਰੇ ਦਰਬਾਰ, ਭੌਂਕੈ ਆਗੇ ਬਦਨ ਪਸਾਰ। ਮੇਰਾ ਤਾਂ ਸਰੀਰ ਹੀ ਸਰੀਰ ਹੈ, ਬੋਲਦਾ ਤਾਂ ਮੈਂ ਉਹੀ ਹਾਂ ਜਿਹੜਾ ਤੇਰੇ ਦਰਬਾਰ ਦਾ ਹੁਕਮ। ਮੈਂ ਤੇਰੇ ਦਰਬਾਰ ਦਾ ਕੁੱਤਾ ਹਾਂ, ਤੇਰੀ ਆਵਾਜ਼, ਦਰਬਾਰ ਦੀ ਆਵਾਜ਼ ਨੂੰ ਦੁਨੀਆ 'ਚ ਦੱਸ ਰਿਹਾ। ਸਰੀਰ ਮੇਰਾ ਹੈ ਸਿਰਫ, ਜੋ ਕਹਿ ਰਿਹਾ ਹੈ ਮੇਰਾ ਨਹੀਂ ਹੈ। ਬੋਲ ਮੇਰੇ ਨਹੀਂ ਹਨ, ਸਰੀਰ ਮੇਰਾ। ਹੁਕਮ ਤੇਰਾ, ਸਰੀਰ ਮੇਰਾ। ਕੁੱਤਾ ਤਾਂ ਉਹਨੇ ਮੰਨ ਲਿਆ, ਕਲੈਰੀਫਾਈ ਵੀ ਕਰਤਾ ਵੀ ਮੈਨੂੰ ਕੁੱਤਾ ਤਾਂ ਕਹਿੰਦੇ ਨੇ। ਅੱਜ ਇਸ ਤਰੀਕੇ ਦਾ ਕੁੱਤਾ ਮੈਂ ਹਾਂ ਵੀ। ਬੌਰਾ ਹੈ, ਕਹਿੰਦਾ ਹਾਂ ਬੌਰਾ ਹੈਗਾ, ਪਰ ਰਾਮ ਕੀਓ ਬੌਰਾ, ਮੈਨੂੰ ਰਾਮ ਨੇ ਬੌਰਾ ਕੀਤਾ। ਅਸਲ ਬੌਰਾ ਉਹ ਹੈ ਜੋ ਆਪ ਨਾ ਪਛਾਣੇ, ਜਿਹਨੇ ਆਤਮਾ ਨਹੀਂ ਪਛਾਣੀ ਆਪਣੀ, ਜਿਹੜਾ ਆਪਣੇ ਆਪ ਨੂੰ ਸਰੀਰ ਮੰਨਦਾ, ਬੌਰਾ ਤਾਂ ਹੈ ਉਹ। ਸੋ ਬੌਰਾ ਜੋ ਆਪ ਨਾ ਪਛਾਣੇ। ਇਸ ਤਰੀਕੇ ਨਾਲ ਬੌਰਾ ਮੰਨ ਵੀ ਲਿਆ, ਰਾਮ ਕੀਓ ਬੌਰਾ, ਬੌਰਾ ਉਹਨਾਂ ਨੂੰ ਵੀ ਕਹਿਤਾ। ਸੋ ਬੌਰਾ ਜੋ ਆਪ ਨਾ ਪਛਾਣੇ।
ਆਪ ਪਛਾਣੇ ਸੋ ਰਾਮੇ ਜਾਣੇ, ਜਿਹਨੇ ਆਪ ਪਛਾਣ ਲਿਆ ਰਾਮ ਨੂੰ ਵੀ ਜਾਣ ਲੈਂਦਾ। ਦੇਵੀ ਸਭ ਬਚਾਈਆਂ ਢਾਲ ਸੰਭਾਲ ਕੇ।
ਧੂਹ ਮਿਆਨੋਂ ਲਈਆਂ ਜਵਾਨੀ ਸੂਰਮੀ।
ਧੂਹ ਮਿਆਨੋਂ ਲਈਆਂ ਜਵਾਨੀ ਸੂਰਮੀ। ਧੂਹ ਲੀਆਂ ਤਲਵਾਰਾਂ ਚੱਲ ਪਈਆਂ, ਉਹ ਆਪਣੇ ਆਪਣੇ
ਤਰਕ।
ਤਰਕ। ਬਹੁਤ ਸਾਰੀ ਬੁਛਾੜ ਕੀਤੀ, ਦੇਵਤਿਆਂ ਦੇ ਪ੍ਰਥਾ ਕੀਤੀ ਹੋਣੀ ਹੈ ਵੀ ਇਹ ਐਂ ਕਰਦੇ ਨੇ, ਉਹ ਕਰਦੇ ਨੇ, ਉਹ ਕਰਦੇ ਨੇ, ਉਹ ਕਰਦੇ ਨੇ। ਫਿਰ ਦੇਵਤੇ ਤਾਂ ਕਰਦੇ ਹੀ ਸੀ ਵੀ ਤੂੰ ਇਹਨਾਂ ਦੀ ਮਦਦ ਆਈ, ਤੂੰ ਇਹਨਾਂ ਦੀ ਮਦਦ ਕਿਉਂ ਆਈ? ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੇ। ਉਹਨਾਂ ਸੰਤੋਖ ਦੇ ਵਿੱਚ ਰਹਿ ਕੇ, ਸਬਰ ਰੱਖ ਕੇ ਸਾਰੀਆਂ ਗੱਲਾਂ ਸੁਣ ਲਈਆਂ ਉਹਨਾਂ ਦੀਆਂ। ਸਬਰ ਰੱਖ ਕੇ, ਸੰਤੋਖ ਹੁੰਦਾ ਸਬਰ। ਸਤ ਸੰਤੋਖ ਲੈ ਲੜਨੇ ਲਾਗਾ, ਤੋੜੇ ਦੁਆਇ ਦਰਵਾਜ਼ਾ। ਸਤ ਦੀ ਤਲਵਾਰ ਹੁੰਦੀ ਹੈ, ਸੰਤੋਖ ਦੀ ਢਾਲ ਹੁੰਦੀ ਹੈ। ਜੇ ਸਾਨੂੰ ਆਦ ਦਾ ਪਤਾ ਨਹੀਂ ਹੈ ਵੀ ਢਾਲ ਕੀ ਹੈ, ਇੱਥੇ ਅਰਥ ਨਹੀਂ ਕਰ ਸਕਦੇ। ਇੱਥੇ ਅਰਥ ਤਾਂ ਕਰਾਂਗੇ ਜੇ ਆਦ ਦਾ ਸਾਨੂੰ ਬਿਲਕੁਲ ਸਾਰੀ ਕਲੀਅਰ ਗੱਲ ਹੈ ਵੀ ਕੀ ਗੱਲ ਹੈ। ਇਹਦੇ ਅਰਥ ਕਰਨੇ ਕਿਤੇ ਸੁਖਾਲੇ ਨੇ? ਇਹ ਤਾਂ ਸੰਸਾਰੀ ਜੰਗ ਦੇ ਅਰਥ ਕਰ ਦੋਗੇ ਤੁਸੀਂ, ਔਰ ਕੀਤੇ ਹੀ ਹੋਏ ਨੇ, ਇਹੀ ਸਾਰੇ ਸਮਝਦੇ ਨੇ। ਢਾਲ ਸੰਭਾਲ ਕੇ ਸੰਤੋਖ ਦੇ ਵਿੱਚ ਰਹਿ ਕੇ ਕੋਈ ਜਵਾਬ ਨਹੀਂ ਦਿੱਤਾ, ਸਭ ਸੁਣ ਲਈ ਉਹਨਾਂ ਦੀ, ਕੋਈ ਤਰਫਦਾਰੀ ਨਹੀਂ ਕੀਤੀ ਦੇਵਤਿਆਂ ਦੀ। ਜਾਇਜ਼ ਗੱਲ ਕਹਿ ਰਹੇ ਨੇ, ਸੁਣਨੀ ਪਊਗੀ। ਉਹਨਾਂ ਦੀਆਂ ਗੱਲਾਂ ਜਾਇਜ਼ ਸੀ, ਰਾਖਸ਼ਾਂ ਦੀਆਂ ਗੱਲਾਂ ਜਿਹੜੀਆਂ ਲਾਈਆਂ ਉਹਨਾਂ ਨੇ, ਦੇਵਤਿਆਂ ਦੇ ਨੁਕਸ ਕੱਢਣੇ ਸੀ। ਤੂੰ ਇਹਨਾਂ ਦੀ ਮਦਦ ਕਰਨ ਆਈ ਹੈ, ਤੂੰ ਵੀ ਇਹੋ ਜਿਹੀ ਹੋਈ ਹੈ, ਇਹਦਾ ਮਤਲਬ ਹੈ ਇਹਦੇ ਨਾਲ ਹਮਦਰਦੀ ਕਿਉਂ ਇਹਨਾਂ ਨਾਲ? ਸਮਝ ਲੱਗੀ? ਇੱਥੇ ਬੋਲ ਰਹੇ ਨੇ ਗੱਲ, ਇੱਥੇ ਚੱਲ ਰਹੀ ਹੈ ਚਰਚਾ, ਹੁਣ ਇੱਥੋਂ ਬੁੱਝਣ ਵਾਲੀ ਗੱਲ ਹੈ ਸਾਰੀ। ਸਿਰਫ ਢਾਲ ਸੰਭਾਲ ਕੇ ਤੋਂ ਬੁੱਝਣ ਵਾਲੀ ਗੱਲ ਹੈ। ਤੇਗਾਂ ਨੰਗੀਆਂ, ਉਹਨਾਂ ਨੇ ਆਪਣੇ ਤਰਕ ਮਾਰੇ, ਆਪਣੀ ਬੁੱਧੀ ਦੀਆਂ ਤਲਵਾਰਾਂ ਚਲਾਈਆਂ। ਉਹ ਤਲਵਾਰਾਂ ਚਲਾ ਰਹੇ ਨੇ, ਇਧਰੋਂ ਢਾਲ ਹੈ, ਤਲਵਾਰ ਨਹੀਂ ਚੱਲੀ ਹੋਈ।
ਦੇਵੀ ਆਪ ਚਲਾਈਆਂ ਤੱਕ, ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੇ।
ਹਾਂ, ਪਹਿਲਾਂ ਤਾਂ ਢਾਲ ਸੰਭਾਲ ਕੇ ਸਾਰੀਆਂ ਸਹਿ ਉਹਨਾਂ ਦੀਆਂ ਗੱਲਾਂ ਸੁਣ ਲਈਆਂ। ਫੇਰ ਜਿਨ੍ਹਾਂ ਦੇ ਜਿਹੜੇ ਉਹਨਾਂ ਚੋਂ ਲੀਡਰ ਸੀ, ਤਕੜੇ ਸਵਾਲ ਸੀ, ਫਿਰ ਉਹਨਾਂ ਨੂੰ ਤੱਕ ਤੱਕ ਇੱਕ ਇੱਕ ਦਾ ਜਵਾਬ ਦਿੱਤਾ, ਫਿਰ ਉਹਨਾਂ ਦੇ ਵਾਰ ਦਾ ਜਵਾਬ ਦਿੱਤਾ। ਦੇਵੀ
ਆਪ ਚਲਾਈਆਂ ਤੱਕ ਤੱਕ ਦਾਨਵੀ।
ਤੱਕ ਤੱਕ ਕੇ ਦੇਖ ਕੇ ਵੀ ਆਹ ਬੰਦਾ ਜਿਹੜਾ ਵੱਡਾ ਇਹਨਾਂ 'ਚ, ਜਿਹੜੀਆਂ ਤਾਂ ਐਵੇਂ ਊਟ ਪਟਾਂਗ ਗੱਲਾਂ ਸੀਗੀਆਂ ਛੋਟੇ ਆਦਮੀਆਂ ਦੀਆਂ, ਉਹ ਤਾਂ ਬੇਗੌਰੀਆਂ ਕਰਤੀਆਂ। ਜਿਹੜੀਆਂ ਗੱਲਾਂ ਵਜ਼ਨਦਾਰ ਸੀ, ਲੀਡਰ ਸੀ, ਉਹਨਾਂ ਨੂੰ ਮੁਖਾਤਬ ਹੋ ਕੇ ਫਿਰ ਗੱਲਾਂ ਕਹੀਆਂ ਜਿਹੜੀਆਂ ਉਹ ਚਲਾਈਆਂ ਨੇ। ਇਧਰੋਂ ਵਾਰ ਕੀਤਾ ਤਲਵਾਰ ਦਾ ਉਹਨਾਂ ਤੇ, ਤੱਕ ਤੱਕ ਦਾਨਵੀ, ਦਾਨਵਾਂ ਦੇ ਉੱਤੇ।
ਸਰਵਣਤ ਬੀਜ ਵਧਾਈਆਂ ਅਗਣਤ ਸੂਰਤਾਂ।
ਉਹ ਜਦੋਂ ਉਹਨਾਂ ਤੇ ਚਲਾਈਆਂ ਨੇ ਬਈ ਦੇਵਤੇ ਤਾਂ ਮਾੜੇ ਨੇ, ਅਸੀਂ ਚੰਗੇ ਨਹੀਂ ਮੰਨਿਆ ਦੇਵਤਿਆਂ ਨੂੰ, ਅਸੀਂ ਤਾਂ ਹਮੇਸ਼ਾ ਦੇਵਤਿਆਂ ਦਾ ਵਿਰੋਧ ਕੀਤਾ। ਗੁਰਮਤਿ ਤਾਂ ਸਾਰਾ ਦੇਵ ਇਹਨਾਂ ਦਾ ਧਰਮ ਵਾਲਿਆਂ ਦੇ ਵਿਰੋਧ ਕਰਦੀ ਹੈ, ਦੂਜਿਆਂ ਦਾ ਤਾਂ ਵਿਰੋਧ ਹੀ ਨਹੀਂ ਕਰਦੀ ਗੁਰਬਾਣੀ। ਜਿਹੜੇ ਨਹੀਂ ਮੰਨਦੇ ਪਰਮਾਤਮਾ ਨੂੰ, ਉਹਨਾਂ ਨੂੰ ਸਿੱਖਿਆ ਜ਼ਰੂਰ ਦਿੰਦੀ ਹੈ, ਪਰ ਵਿਰੋਧ ਨਹੀਂ ਕਰਦੀ ਉਹਨਾਂ ਦਾ। ਔਗਣ ਉਹਨਾਂ ਦੇ ਹੀ ਦੱਸਦੀ ਹੈ ਜਿਹੜੇ ਧਾਰਮਿਕ ਨੇ। ਗੁਰਬਾਣੀ ਉਹਨਾਂ ਲੋਕਾਂ ਨੂੰ ਸਿਰਫ ਉਪਦੇਸ਼ ਕਰਦੀ ਹੈ। ਜਿਹੜੇ ਧਾਰਮਿਕ ਆਦਮੀ ਹੋ ਕੇ ਕੁਝ ਕਰਦੇ ਨੇ ਗੜਬੜ, ਹੇਰਾ ਫੇਰੀਆਂ, ਉਹਨਾਂ ਨੂੰ ਜ਼ਿਆਦਾ ਕਸੂਰਵਾਰ ਕਹਿੰਦੀ ਹੈ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਉਹ ਵੀ ਸਾਧ ਨਾ ਮਾਰੀਏ। ਜਿਹੜੇ ਧਾਰਮਿਕ ਆਦਮੀ ਗੁਨਾਹ ਕਰਦੇ ਨੇ ਉਹ ਪਕੜੇ ਜਾਣਗੇ ਜ਼ਿਆਦਾ। ਜਿਹੜੇ ਧਾਰਮਿਕ ਮੰਨਦੇ ਨਹੀਂ ਆਪਣੇ ਆਪ ਨੂੰ, ਉਹਨਾਂ ਨੂੰ ਮੂਰਖ ਕਿਹਾ ਹੋਇਆ ਜ਼ਰੂਰ। ਅਸੰਖ ਮੂਰਖ ਅੰਧ ਘੋਰ। ਜਿਹੜੇ ਨਹੀਂ ਮੰਨਦੇ ਉਹ ਵੀ ਮੂਰਖ ਨੇ, ਜਿਹੜੇ ਇਹਨਾਂ ਦੇ ਪਿੱਛੇ ਝੂਠ ਦੇ ਲੱਗੇ ਉਹ ਵੀ ਮੂਰਖ ਨੇ। ਮੂਰਖ ਦੋ ਹੀ ਨੇ, ਨਹੀਂ ਮੰਨਦੇ ਉਹ ਮੂਰਖ ਤਾਂ ਨੇ, ਉਹਨਾਂ ਨੇ ਆਪਣੀ ਖੋਜ ਕੀਤੀ ਸੁਣ ਕੇ। ਤੁਸੀਂ ਕਿਵੇਂ ਮੰਨ ਲਿਆ ਵੀ ਪਰਮੇਸ਼ਰ ਹੈ ਉਹ ਨਹੀਂ? ਫਿਰ ਤੁਸੀਂ ਕਿਵੇਂ ਕਹਿ ਦਿੱਤਾ ਵੀ ਅੱਖਾਂ ਨੂੰ ਦੀਂਹਦਾ? ਤੁਸੀਂ ਇਹ ਕਹੋ ਵੀ ਅੱਖਾਂ ਨੂੰ ਨਹੀਂ ਦੀਂਹਦਾ ਪਰਮੇਸ਼ਰ, ਜਦ ਤੁਸੀਂ ਕਹਿੰਦੇ ਹੋ ਸਾਨੂੰ ਨਾ ਦੇਖਣ ਵਾਲੇ ਦੇ ਦਰਸ਼ਨ ਕਰਾਓ, ਗੱਲ ਇਹ ਕਹਿਣੀ ਚਾਹੀਦੀ ਸੀ। ਤੁਸੀਂ ਉਲਟਾ ਕਹਿ ਦਿੱਤਾ ਜੇ ਇਹ ਰੱਬ ਹੈ ਤਾਂ ਮੈਂ ਵੀ ਰੱਬ। ਇਹ ਕਿੱਥੇ ਦਾ ਇਨਸਾਫ ਹੈ? ਇਹ ਤਾਂ ਮੂਰਖਤਾ ਹੀ ਹੈ। ਜਿਹੇ ਜਿਹੇ ਇਹ ਸੀ ਉਹੋ ਜਿਹੇ ਤੁਸੀਂ ਬਣ ਗਏ। ਐ ਚਲਾਈਆਂ ਵੀ ਤੁਸੀਂ ਕਿਹੜੇ ਨਾਲ ਚੰਗੇ ਹੋ? ਜੇ ਤਾਂ ਤੁਸੀਂ ਇਹ ਕਹਿੰਦੇ ਵੀ ਭਾਈ ਧਰਮ ਦਾ ਲਿਖਿਆ ਵੀ ਅੱਖਾਂ ਨੂੰ ਨਹੀਂ ਦੀਂਹਦਾ, ਸਾਨੂੰ ਨਾ ਦੇਖਣ ਵਾਲੇ ਦੇ ਦਰਸ਼ਨ ਕਰਾਓ, ਅਸੀਂ ਮੰਨ ਲਾਂਗੇ, ਜੇ ਨਹੀਂ ਕਰਾਉਂਦੇ ਤਾਂ ਅਸੀਂ ਨਹੀਂ ਮੰਨਦੇ। ਇਹ ਤਾਂ ਗੱਲ ਠੀਕ ਸੀ, ਤੁਸੀਂ ਤਾਂ ਆਪ ਬਣ ਗਏ, ਇਹ ਤਾਂ ਬਣੇ ਸੀ ਤੁਸੀਂ ਵੀ ਬਣ ਗਏ, ਘੱਟ ਕੌਣ ਹੋਇਆ ਤਾਂ ਤੁਸੀਂ ਕਿਹੜਾ ਚੰਗੇ ਹੋ? ਐ ਉਹਨਾਂ ਨੂੰ ਝੂਠੇ ਕਰਤਾ। ਇਹਨਾਂ ਦੀ ਤਾਂ ਅਸੀਂ ਨਿੰਦਿਆ ਹੀ ਕੀਤੀ ਹੈ, ਇਹਨਾਂ ਦੀ ਤਰਫਦਾਰੀ ਤਾਂ ਕਦੇ ਨਹੀਂ ਕੀਤੀ। ਕਿਹੜੇ ਧਰਮ ਦੀ ਤਰਫਦਾਰੀ ਕੀਤੀ ਹੈ ਗੁਰਮਤਿ ਨੇ? ਦੱਸਣ ਕਿੱਥੇ ਕੀਤੀ ਹੈ? ਸ਼ੁਰੂ ਤੋਂ ਲੈ ਕੇ ਪੜ੍ਹ ਲਓ ਸਾਰੀਆਂ, ਜਿੰਨੀ ਵਾਰ ਵੀ ਗੁਰਮਤਿ ਪੈਦਾ ਹੋਈ ਹੈ ਲਿਖਤਾਂ ਦੇ ਵਿੱਚ, ਹਰ ਵਾਰ ਇਹਨਾਂ ਦੀ ਨਿੰਦਿਆ ਕੀਤੀ ਹੈ ਸਾਰੇ ਧਰਮਾਂ ਦੀ, ਮਨਮਤਾਂ ਦੀ। ਰਾਖਸ਼ਾਂ ਦੀ ਤਾਂ ਨਿੰਦਿਆ ਹੀ ਨਹੀਂ ਕੀਤੀ ਅਸੀਂ, ਕਿ ਉਹਨਾਂ ਨੇ ਧਰਮ ਧਾਰਨ ਕਰਕੇ ਕੁਰਾਹੇ ਨਹੀਂ ਲੋਕਾਂ ਨੂੰ ਪਾਇਆ, ਨਕਲੀ ਧਰਮ ਨੂੰ ਅਪੋਜ਼ ਕੀਤਾ, ਖੋਜ ਨਹੀਂ ਕੀਤੀ, ਅਪੋਜ਼ ਕੀਤਾ। ਅਪੋਜ਼ ਕਰਨਾ ਹੋਰ ਗੱਲ ਹੈ, ਖਿਲਾਫਤ ਕਰਨੀ ਨਕਲੀ ਧਰਮ ਦੀ ਹੋਰ ਗੱਲ ਹੈ, ਖੋਜ ਕਰਕੇ ਸਹੀ ਦੱਸਣਾ ਹੋਰ ਗੱਲ ਹੈ। ਹਾਂਜੀ।
ਦੁਰਗਾ ਸਉਹੇ ਆਈਆ ਰੋਹ ਬਢਾਇ ਕੈ।
ਦੁਰਗਾ ਸੋਹੇ ਹਾਂ ਸਰਵਤ ਬੀਜ ਨੇ ਅਗਣਤ
ਵਧਾਈਆਂ ਅਗਣਤ ਸੂਰਤਾਂ।
ਯਾਨੀ ਜਿਹੜੇ ਵੀ ਸਵਾਲ ਦਿੱਤੇ,
ਸਰਵਣਤ ਬੀਜ ਵਧਾਈਆਂ ਅਗਣਤ ਸੂਰਤਾਂ।
ਜਿੰਨੇ ਵੀ ਜਵਾਬ ਦਿੱਤੇ, ਉਹਦੇ ਨਾਲ ਹੋਰ ਸਵਾਲ ਉੱਠ ਖੜੇ ਬਹੁਤ ਸਾਰੇ।
ਬਈ ਹੁਣ ਤੁਹਾਡੇ ਆਉਣ ਦਾ ਕੀ ਕਾਰਨ ਫਿਰ? ਤੁਸੀਂ ਤਾਂ ਖਿਲਾਫ ਸੀ ਇਹਨਾਂ ਦੇ, ਇਹਨਾਂ ਦੇ ਆਉਣ ਦਾ ਕੀ ਕਾਰਨ ਹੈ? ਇਹੀ ਕਾਰਨ। ਨੌਵੇਂ ਪਾਤਸ਼ਾਹ ਦਾ ਕੀ ਕਾਰਨ ਸੀ ਦਿੱਲੀ ਜਾਣ ਦਾ? ਉਹਨਾਂ ਨੇ ਕਿਹਾ ਵੀ ਦੇਖੋ, ਤੁਸੀਂ ਵੀ ਖਿਲਾਫ ਹੋ ਪੱਥਰ ਪੂਜਾ ਦੇ, ਅਸੀਂ ਵੀ ਖਿਲਾਫ ਹਾਂ, ਤੁਹਾਨੂੰ ਕੀ ਲੋੜ ਹੈ ਪੰਡਤਾਂ ਦੀ ਮਦਦ ਆਉਣ ਦੀ? ਉਹੋ ਜਿਹੀ ਪੋਜੀਸ਼ਨ ਹੈ ਹੋਈ ਹੋਈ। ਸ਼ਾਇਦ ਉਹੀ ਗੱਲ ਲਿਖ ਰਹੇ ਨੇ ਜਾਣ ਕੇ, ਅਸਲ ਦੇ ਵਿੱਚ ਛੁਪੀ ਹੋਈ ਗੱਲ ਇਹ ਹੈ, ਇਹ ਨੌਵੇਂ ਪਾਤਸ਼ਾਹ ਵਾਲੀ ਗੱਲ ਲਿਖ ਰਹੇ ਨੇ, ਵਿੱਚ ਲਪੇਟ ਕੇ ਦੇ ਰਹੇ ਨੇ ਤੁਹਾਨੂੰ। ਹੁਣ ਇੱਥੇ ਬੁੱਝੇ ਕੌਣ, ਸਮਝੇ ਕੌਣ? ਧਰਮ ਤਾਂ ਤੁਹਾਡਾ ਹੈ ਨਹੀਂ ਹਿੰਦੂ, ਜੰਜੂ ਤਿਲਕ ਤੁਸੀਂ ਤਾਂ ਪਾਉਂਦੇ ਨਹੀਂ, ਇਹਦੇ ਵਾਸਤੇ ਕਿਉਂ ਆ ਗਏ ਪੂਰੇ? ਕਿੰਨੇ ਸਵਾਲ ਖੜੇ ਹੋਣਗੇ ਇਸ ਗੱਲ ਤੇ? ਹਜ਼ਾਰਾਂ ਸਵਾਲ ਖੜੇ ਹੋ ਜਾਣਗੇ। ਉਹਨਾਂ ਨੂੰ ਭਰਮ ਹੈ ਇਸ ਗੱਲ ਦਾ। ਇਸ ਕਰਕੇ ਸਰੋਂ ਬੀਜ ਨੇ ਜਿਹੜਾ ਇਹ ਲੱਖਾਂ ਹੀ ਹੋਰ ਸਵਾਲ ਖੜੇ ਹੋ ਗਏ,
ਵਧਾਈਆਂ ਅਗਣਤ ਸੂਰਤਾਂ।
ਅਗਰ ਉਹਦੇ ਨਾਲ ਹੋਰ ਮਦਦਗਾਰ ਖੜੇ ਹੋ ਗਏ, ਜਿਹੜੇ ਉਹਦੇ ਸਵਾਲ ਦਾ ਹਾਮੀ ਭਰਨ ਵਾਲੇ ਨੇ, ਹੋਰ ਉਹੋ ਜਿਹੇ ਸਵਾਲ ਕਰਨ ਵਾਲੇ ਨੇ, ਬਹੁਤ ਸਾਰੇ ਇਹੋ ਜਿਹੇ ਹੋਰ ਸਵਾਲ ਖੜੇ ਹੋ ਗਏ।
ਦੁਰਗਾ ਸਉਹੇ ਆਈਆ ਰੋਹ ਬਢਾਇ ਕੈ।
ਸਾਰਿਆਂ ਨੇ ਕਿਹਾ ਵੀ ਇਹ ਗੱਲ ਠੀਕ ਕਹਿੰਦਾ, ਤੁਹਾਨੂੰ ਕੀ ਲੋੜ ਹੈ ਹੁਣ ਦੀ? ਤੁਸੀਂ ਝੂਠਿਆਂ ਦੇ ਹੋ, ਮਦਦਗਾਰ ਹੋ, ਫਿਰ ਤੁਸੀਂ ਧਰਮ ਨੂੰ ਬਚਾਉਣਾ ਚਾਹੁੰਦੇ ਹੋ, ਇਹ ਹੈ ਉਹ ਹੈ, 100 ਗੱਲ ਕਹਿੰਦਾ। ਹੁਣ ਇੱਕ ਗੱਲ ਇਹ ਰਹਿ ਜਾਂਦੀ ਹੈ ਜਵਾਬ ਸਿਰਫ, ਵੀ ਭਾਈ ਇਹਨਾਂ ਨੇ ਤਾਂ ਧਰਮ ਨੂੰ ਮੰਨ ਲਿਆ, ਇਹ ਬੈਠੇ ਨੇ ਪੁੱਛ ਲਓ, ਇਹ ਕਹਿੰਦੇ ਨੇ ਅਸੀਂ ਉਹ ਛੱਡਤਾ। ਹੁਣ ਤੁਸੀਂ ਛੱਡਣ ਨੂੰ ਤਿਆਰ ਹੋ ਵੀ ਰੱਬ ਗੁਰੂ ਨਹੀਂ ਹੁੰਦਾ, ਪਰਮੇਸ਼ਰ ਨਹੀਂ ਹੁੰਦਾ, ਬੰਦਾ ਪਰਮੇਸ਼ਰ ਨਹੀਂ ਹੁੰਦਾ, ਇਹ ਮੰਨਣ ਨੂੰ ਤਿਆਰ ਹੋ? ਇਹ ਤਾਂ ਮੰਨਦੇ ਨੇ, ਪੁੱਛ ਲਓ ਬੈਠੇ ਨੇ। ਇਹ ਮੰਨੇ ਨੇ ਤਾਂ ਨਹੀਂ ਇਹਨਾਂ ਨੂੰ ਕੁਝ ਕਹਿੰਦੇ। ਇਹਨਾਂ ਨੇ ਉਹ ਛੱਡ ਦਿੱਤਾ, ਜਿਹੜੀ ਗੱਲ ਛਡਾਉਂਦੇ ਤੇ ਛੱਡਤੀ ਇਹਨਾਂ ਨੇ। ਹੁਣ ਇਹਨਾਂ ਨੂੰ ਕੀ ਕਹੀਏ? ਇਹ ਬੈਠੇ ਨੇ ਗਵਾਹ, ਤਾਂ ਹੀ ਨਾਲ ਬੈਠੇ ਨੇ ਨਾ, ਬੈਠੇ ਨੂੰ ਪੁੱਛ ਲਓ ਵੀ ਜਿਹੜੀਆਂ ਗੱਲਾਂ ਪਿੱਛੇ ਕਹਿੰਦੇ ਹੁਣ ਕਹਿੰਦੇ ਨੇ? ਮੈਂ ਕਿਹਾ ਨਹੀਂ, ਹੁਣ ਤਾਂ ਕਹਿੰਦੇ ਨਹੀਂ। ਫਿਰ ਥੋਤੇ ਤਾਂ ਹਟੇ ਨਹੀਂ ਕਹਿਣ ਤੇ, ਹਟਾਏ ਤਾਂ ਮੈਂ ਉਹਨੇ। ਲੜਾਈ ਨਾਲ ਤਾਂ ਹਟੇ ਨਹੀਂ, ਲੜਦੇ ਰਹੋ, ਹਜ਼ਾਰਾਂ ਸਾਲ ਲੜੀ ਜਾਓ। ਲੜਾਈ ਨਾਲ ਮਸਲਾ ਨਹੀਂ ਹੱਲ ਹੁੰਦਾ, ਮਸਲਾ ਹੁੰਦਾ ਗੱਲਬਾਤ ਨਾਲ। ਗੱਲਬਾਤ ਹੋ ਰਹੀ ਹੈ, ਲੜਾਈ ਮਿਟਾਉਣ ਵਾਸਤੇ ਗੱਲਬਾਤ ਦਾ ਹੀ ਮੇਜ਼ ਹੁੰਦੀ ਹੈ। ਗੱਲਬਾਤ ਕਰੋ, ਠੀਕ ਕੀ ਹੈ, ਗਲਤ ਕੀ ਹੈ। ਇਹ ਸਾਰੀ ਗੱਲਬਾਤ ਦੀ ਮੇਜ਼ ਤੇ ਬੈਠੇ ਨੇ, ਟੇਬਲ ਟਾਕ ਦੀ ਮੇਜ਼ ਤੇ ਬੈਠੇ ਨੇ। ਲੜਾਈ ਟੇਬਲ ਟਾਕ ਤੇ ਹੋ ਰਹੀ ਹੈ, ਨਾ ਕਿ ਜੰਗ। ਜੰਗ ਹੁੰਦੀ ਤਾਂ ਰਾਖਸ਼ਾਂ ਦੇਵਤਿਆਂ ਦੀ ਮੈਦਾਨ 'ਚ ਹੁੰਦੀ ਹੁੰਦੀ। ਨਕਸ਼ਾ ਜੰਗ ਦਾ ਹੀ ਖਿੱਚ ਰਹੇ ਨੇ, ਪਰ ਹੈ ਸ਼ਬਦਿਕ ਜੰਗ। ਸ਼ਬਦਿਕ ਜੰਗ ਦੇ ਵਿੱਚ ਨਹੀਂ ਚੁੱਭਵੀਆਂ ਗੱਲਾਂ ਕਹਿੰਦੇ ਹੁੰਦੇ, ਚੁੱਭਵੀਆਂ ਵੀ ਤਾਂ ਕਹਿੰਦੇ ਨੇ। ਦੇਖੋ ਉੱਥੇ ਜੱਫੋ ਜੱਫੀ ਹੋਣ ਨੂੰ ਤਿਆਰ ਹੋ ਜਾਂਦੇ ਟੈਲੀਵਿਜ਼ਨ ਤੇ, ਹਾਲਾਂਕਿ ਬਚ ਕੇ ਗੱਲ ਕਰਦੇ ਨੇ ਉੱਥੇ।
ਹਾਂਜੀ।
ਦੁਰਗਾ ਸਉਹੇ ਆਈਆ ਰੋਹ ਬਢਾਇ ਕੈ।
ਦੁਰਗਾ ਸਉਹੇ ਆਈਆਂ ਰੋਹ ਬਢਾਇ ਕੈ।
ਬਢਾਇ ਕੈ।
ਰੋਹ ਨਾਲ ਗੱਲ ਕੀਤੀ ਹੈ ਵੀ ਅਸੀਂ ਸੱਚੇ ਹਾਂ। ਉਸ ਪੁਆਇੰਟ ਤੇ ਹੈ ਵੀ ਸੱਚੇ, ਲੱਗਦੇ ਵੀ ਸੱਚੇ ਨੇ। ਤੁਹਾਨੂੰ ਕੀ ਲੋੜ ਸੀ ਆਉਣ ਦੀ?
ਸਭਨੀ ਆਣ ਵਗਾਈਆਂ ਤੇਗਾਂ ਧੂਹ ਕੈ।
ਸਾਰਿਆਂ ਨੇ ਆਪਣੇ ਆਪਣੇ ਜਿਹੜੇ ਸੀਗੇ, ਆਪਣੀ ਆਪਣੀ ਗੱਲ ਮਾਰੀ ਮੂੰਹ ਤੇ, ਆਪਣੀ ਆਪਣੀ ਗੱਲ, ਆਪਣਾ ਆਪਣਾ ਇਤਰਾਜ਼ ਕੀਤਾ। ਇਤਰਾਜ਼ ਸੀ ਜਿਹੜੇ ਉਹਨਾਂ ਦੇ, ਉਹ ਕੀਤੇ, ਦੱਸੇ।
ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ।
ਦੁਰਗਾ ਨੇ ਸਾਰੀਆਂ ਹੀ ਸਬਰ ਨਾਲ ਸੁਣ ਲਈਆਂ, ਸਾਰੀਆਂ ਹੀ ਸੁਣ ਲਈਆਂ, ਕਿਉਂਕਿ ਜਿਹੜੀ ਉਹ ਗੱਲ ਕਹਿ ਰਹੇ ਨੇ ਕਿਸੇ ਹੱਦ ਤੱਕ ਗੱਲ ਜਾਇਜ਼ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਮੰਨ ਗਏ। ਆਹ ਪੱਖ ਨਹੀਂ ਉਹ ਦੇਖ ਰਹੇ ਵੀ ਉਹ ਤਾਂ ਭਾਈ ਹਥਿਆਰ ਸੁੱਟ ਤੇ, ਲੜਾਈ ਲੜ ਨਹੀਂ ਰਹੇ। ਜਿਹੜੇ ਕੰਮ ਆਪਾਂ ਛਡਾਉਂਦੇ, ਉਹਨਾਂ ਨੇ ਤਾਂ ਛੱਡ ਦਿੱਤਾ। ਹੁਣ ਤੁਸੀਂ ਦੱਸੋ ਕੀ ਕਰਨਾ? ਬਸ ਇੱਕੋ ਹੀ ਪੁਆਇੰਟ ਹੈ। ਦੇਵਤੇ ਜਿੰਨਾ ਚਿਰ ਮੰਨੇ ਨਹੀਂ, ਓਨਾ ਚਿਰ ਜਾ ਕੇ ਮੈਦਾਨ ਚ ਉਹਨਾਂ ਦੀ ਮਦਦ ਨਹੀਂ ਕੀਤੀ।
ਦੇਵੀ।
ਇਹ ਮੈਂ ਨੌਵੇਂ ਪਾਤਸ਼ਾਹ ਨੇ ਜਦ ਮੰਨੇ ਨਹੀਂ ਪੰਡਤ, ਜਿੰਨਾ ਚਿਰ ਉਹਨਾਂ 'ਚ ਦਖਲ ਨਹੀਂ ਦਿੱਤਾ ਗੁਰੂ ਘਰ ਨੇ। ਜਦ ਆ ਕੇ ਮੰਨ ਗਏ, ਅਸੀਂ ਸਿੱਖ ਹੋ ਗਏ, ਤਾਂ ਉੱਥੇ ਗਏ ਨੇ। ਇਹ ਉਹਨਾਂ ਨੇ ਕਿਹਾ ਵੀ ਉਹ ਤਾਂ ਭਾਈ ਸਿੱਖ ਹੋ ਗਏ। ਹੁਣ ਉਹ ਗਾਹਾਂ ਨੂੰ ਨਹੀਂ ਕਰਦੇ ਮੂਰਤੀ ਪੂਜਾ, ਛੱਡਤੀ ਉਹਨਾਂ ਨੇ। ਮੈਂ ਤਾਂ ਆਇਆ। ਹੁਣ ਜੇ ਛੱਡਤੀ ਮੂਰਤੀ ਪੂਜਾ, ਫਿਰ ਖਤਰੇ ਦੀ ਘੰਟੀ ਹੈ ਦਿੱਲੀ ਦੀ ਸਰਕਾਰ ਵਾਸਤੇ। ਜੇ ਸਾਰੇ ਹਿੰਦੂ ਸਿੱਖ ਹੋ ਜਾਂਦੇ, ਸਰਕਾਰ ਗਈ ਸੀ ਉਹਨਾਂ ਦੀ। ਫਿਰ ਸਰਕਾਰ ਨੇ ਕਿਹਾ ਵੀ ਇਹਨਾਂ ਨੂੰ ਤੋੜੀਏ। ਫਿਰ ਉਹ ਸਾਰੇ ਅਨੰਦਪੁਰ ਸਾਹਿਬ ਵਾਲੇ ਜਿਹੜੇ ਆਏ ਸੀ ਨਾ ਪੰਡਤ, ਸਾਰੇ ਤੋੜ ਲਏ ਕਿਰਪਾ ਰਾਮ ਤੇ ਬਿਨਾਂ, ਵੀ ਅਸੀਂ ਤੁਹਾਡਾ ਧਰਮ ਨਹੀਂ ਬਦਲਦੇ, ਤੁਸੀਂ ਗੁਰੂ ਨੂੰ ਛੱਡ ਦਿਓ, ਹਿੰਦੂ ਰਹੋ। ਉਹਨਾਂ ਨੇ ਆਪਣੀ ਹਕੂਮਤ ਬਚਾ ਲਈ, ਉਹਨਾਂ ਦਾ ਧਰਮ ਬਚ ਗਿਆ। ਤੁਹਾਨੂੰ ਅਸੀਂ ਕੁਝ ਨਹੀਂ ਕਹਿੰਦੇ। ਦੋ ਧੜੇ ਜਦੇ ਹੀ ਕਰਦੇ। ਕਿਰਪਾ ਰਾਮ ਵਿਚਾਰਾ ਜਿਹੜਾ ਮੋਹਰੀ ਸੀ ਗੱਲ ਕਰਨ ਵਾਲਾ, ਉਹ ਸਿੱਖ ਰਹਿ ਗਿਆ, ਬਾਕੀ ਪਿੱਛੇ ਮੁੜ ਗਏ, ਫਿਰ ਗਏ। ਉਹਨਾਂ ਨੇ ਕਿਹਾ ਆਪਾਂ ਨੂੰ ਕਿਹੜਾ ਸਰਕਾਰ ਕੁਝ ਕਹਿੰਦੀ ਹੈ, ਕੀ ਲੋੜ ਪਈ ਹੈ ਸਿੱਖ ਬਣਨ ਦੀ ਆਪਾਂ ਨੂੰ? ਅੰਦਰੋਂ ਨਹੀਂ ਸੀ ਚਾਹੁੰਦੇ, ਡਰਦੇ ਹੀ ਬਣਦੇ ਤੇ।
ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ।
ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ। ਦੇਵੀ ਨੇ ਆਪ ਵੀ ਦਾਨਵਾਂ ਦੀਆਂ ਗੱਲਾਂ ਨੂੰ ਕੱਟਿਆ, ਜਵਾਬ ਦਿੱਤਾ ਉਹਨਾਂ ਦਾ, ਸਹੀ ਉੱਤਰ ਦਿੱਤਾ ਉਹਨਾਂ ਦੀਆਂ ਗੱਲਾਂ ਨੂੰ, ਉਹਨਾਂ ਦੀ ਤਸੱਲੀ ਕਰਾਈ। ਹਾਂ।
ਲੋਹੂ ਨਾਲ ਡੁਬਾਈਆਂ ਤੇਗਾਂ ਨੰਗੀਆਂ।
ਕਈ ਗੱਲਾਂ ਉਹਨਾਂ ਦੀਆਂ ਮੂਰਖਤਾਈ ਦੀਆਂ ਸੀ, ਬੇਸਮਝੀ ਦੀਆਂ ਸੀ।
ਲੋਹੂ ਨਾਲ ਡੁਬਾਈਆਂ।
ਬੇਸਮਝੀ ਦੀਆਂ ਸੀ, ਲਾਲਚ ਵਸ ਸੀ, ਜਿਵੇਂ ਚੜ੍ਹਾਵਾ ਚੜ੍ਹਦਾ ਆ, ਉਹ ਚੜ੍ਹਦਾ, ਇਹੋ ਜਿਹੀਆਂ ਸੀ। ਉਹ ਦੋਹਾਂ ਦੇ ਵਿੱਚ ਹੀ ਕਸੂਰ ਨੇ। ਉਹ ਰਾਜੇ ਕੋਲ ਕਿਹੜਾ ਨਹੀਂ ਹੁੰਦਾ ਚੜ੍ਹਾਵਾ? ਉਹ ਕਿਸੇ ਤਰੀਕੇ ਨਾਲ ਉਹ ਲੈ ਲੈਂਦਾ, ਕਿਸੇ ਤਰੀਕੇ ਨਾਲ ਉਹ ਲੈ ਲੈਂਦਾ। ਇਸ ਕਰਕੇ ਉਹ ਜਿਹੇ ਜਿਹੀ ਉਹਨਾਂ ਤੇ ਸੱਟ ਕਰਦੇ ਨੇ, ਉਹੀ ਜਿਹੀ ਕਹਿੰਦੇ ਭਾਈ ਇਹ ਤੁਹਾਡੇ 'ਚ ਵੀ ਹੈ ਨੁਕਸ। ਬਈ ਨਹੀਂ, ਉਹ ਗੱਲ ਬਹੁਤ ਹੈ।
ਦੁੱਧ ਧੋਤੇ ਹੋਏ ਤੁਸੀਂ ਵੀ ਨਹੀਂ ਹੈਗੇ। ਜੇ ਦੇਵਤੇ ਇਹੋ ਜਿਹੇ ਨੇ ਤੇ ਰਾਖਸ਼ ਵੀ ਦੁੱਧ ਧੋਤੇ ਨਹੀਂ ਹੋਣ। ਦੋ ਇੱਕੋ ਜਿਹੇ ਹੋ ਤੁਸੀਂ। ਇਹ ਗੱਲ ਪਿੰਚ ਕਰੀ ਉਹਨਾਂ ਨੂੰ। ਜਿਹੜਾ ਦੂਜੇ ਦੀ ਸ਼ਿਕਾਇਤ ਲਾਉਣ ਜਾਂਦਾ ਹੈ, ਜੇ ਉਹਦੇ ਤੇ ਵੀ ਉਹੀ ਇਲਜ਼ਾਮ ਥੱਪ ਕੇ ਭੇਜ ਦਈਏ, ਇਲਜ਼ਾਮ ਹੋਵੇ ਸੱਚਾ, ਉਹਨੂੰ ਦੁੱਖ ਜ਼ਿਆਦਾ ਹੁੰਦਾ। ਦੇਵਤੇ ਤਾਂ ਮੰਨੀ ਬੈਠੇ ਨੇ ਵੀ ਅਸੀਂ ਕਸੂਰਵਾਰ, ਉਹਨਾਂ ਦਾ ਦੁੱਖ ਹੈ ਨਹੀਂ। ਹਾਂਜੀ।
ਲੋਹੂ ਨਾਲ ਡੁਬਾਈਆਂ ਤੇਗਾਂ ਨੰਗੀਆਂ, ਸਾਰਸੁਤੀ ਜਨ ਨ੍ਹਾਈਆਂ ਮਿਲ ਕੇ ਦੇਵੀਆਂ।
ਇਹ ਸਮਝ ਲਓ, ਦੇਵੀਆਂ ਮਿਲ ਕੇ ਸਰਸਵਤੀ ਦੇ ਵਿੱਚ ਇਸ਼ਨਾਨ ਕੀਤਾ। ਦੇਵੀਆਂ, ਦੇਵੀ ਕੌਣ? ਜਿਹੜੀ ਬੁੱਧ ਨਿਰਮਲ ਹੋਣ ਜਾ ਰਹੀ ਹੈ, ਉਹ ਦੇਵੀ ਹੈ। ਜਿਹੜੀ ਬੁੱਧ ਨਿਰਮਲ ਹੋਣ ਵਾਸਤੇ ਇਸ਼ਨਾਨ ਕਰਦੀ ਹੈ ਨਾ, ਨਾਮ 'ਚ ਸਿੱਖਿਆ ਲੈ ਰਹੀ ਹੈ ਨਿਰਮਲ ਹੋਣ ਵਾਸਤੇ, ਉਹ ਦੇਵੀ ਹੈ। ਜੇ ਗਿਆਨ ਦਾ ਮਿਸਯੂਜ਼ ਕਰਨ ਵਾਸਤੇ ਕਰ ਰਹੀ ਹੈ, ਫਿਰ ਉਹ ਕੁਬੁੱਧ ਹੈ, ਫਿਰ ਕੁਬੁੱਧ ਬਣ ਜਾਂਦੀ ਹੈ, ਫਿਰ ਦੇਵੀ ਨਹੀਂ ਰਹਿੰਦੀ ਉਹ। ਫਿਰ ਉਹ ਡੈਣ ਵੀ ਕਹਿੰਦੇ ਨੇ ਉਹਨੂੰ। ਸਰਪਣੀ ਹੋ ਕੇ ਉਤਰੇ ਜਾਏ ਆਪਣੇ ਖਾਏ, ਫਿਰ ਉਹਦੇ ਹੋਰ ਨਾਂ ਨੇ ਕੁਬੁੱਧ ਦੇ।
ਸਾਰਸੁਤੀ ਜਨ ਨ੍ਹਾਈਆਂ ਮਿਲ ਕੇ ਦੇਵੀਆਂ, ਸਭੇ ਮਾਰ ਗਿਰਾਈਆਂ ਅੰਦਰ ਖੇਤ ਦੈ।
ਬਸ ਸਾਰੀਆਂ ਮਾਰ ਕੇ ਸੁੱਟ ਦਿੱਤੀਆਂ ਖੇਤ ਦੇ ਵਿੱਚ ਸਾਰਿਆਂ ਨੂੰ। ਸਾਰਿਆਂ ਦੇ ਉਹ ਹੱਥ ਖੜ੍ਹੇ ਹੋ ਗਏ। ਉਹਨਾਂ ਨੇ ਸਾਰਿਆਂ ਨੇ ਮੰਨ ਲਿਆ ਵੀ ਇਹ ਵਿਚਾਰਧਾਰਾ ਠੀਕ ਹੈ, ਹਾਰ ਮੰਨ ਲਈ। ਮਾਰ ਦੇਣਾ, ਹਾਰ ਮੰਨ ਲੈਣੀ ਉਹਨੇ। ਹਾਂਜੀ।
ਤਿਦੂੰ ਫੇਰ ਸਵਾਈਆਂ ਹੋਈਆਂ ਸੂਰਤਾਂ।
ਪਰ ਫਿਰ ਥੋੜ੍ਹੀ ਦੇਰ ਬਾਅਦ ਇਹ ਤਾਂ ਗੱਲ ਪੁਆਇੰਟ ਮੰਨ ਲਏ, ਨਵੇਂ ਸਵਾਲ ਫੇਰ ਲੈ ਕੇ ਖੜ੍ਹੇ ਹੋ ਗਏ। ਕਿਉਂਕਿ ਜਦੋਂ ਭਰਮ ਦਾ ਨਾਸ ਹੋਣਾ ਹੁੰਦਾ, ਸਵਾਲ ਹੋ ਹੀ ਜਾਂਦੇ। ਇੱਕ ਸਵਾਲ ਦਾ ਜਵਾਬ ਹੋ ਜਾਂਦਾ, ਉਹ ਸਵਾਲ ਤੇ ਆ ਕੇ ਸੈਟਿਸਫੈਕਸ਼ਨ ਹੋ ਗਈ, ਨਵੇਂ ਸਵਾਲ ਹੋਰ ਲੈ ਕੇ ਆ ਗਏ। ਭਰਮ ਦੀ ਦੁਨੀਆ 'ਚ ਸਵਾਲ ਵਧੀ ਜਾਂਦੇ ਹੁੰਦੇ ਨੇ। ਸਵਾਲ ਨਿਕਲੇ, ਜਿੰਨਾ ਚਿਰ ਇੱਕ ਦਾ ਦਰਸ਼ਨ ਹੋ ਨਾ ਜਾਵੇ, ਸਵਾਲ ਨਿਕਲੀ ਜਾਣੇ ਨੇ। ਸਵਾਲ ਵੀ ਇੱਕ ਸਵਾਲ ਦਾ ਹੱਲ ਹੈ, 10 ਹੋਰ ਪੈਦਾ ਹੁੰਦੇ ਨੇ। ਇਵੇਂ ਹੀ ਜੇ ਦੇਵੀ ਦੇ ਜਿਹੜੇ ਤਰਕ ਨੇ, ਜੇ ਤਰਕ ਨੇ ਜਿਹੜੇ ਗੁਰਬਾਣੀ ਦੇ, ਇਸੇ ਕਰਕੇ ਹੈ, ਇੱਕ ਦੇ ਉੱਤੋਂ, ਇੱਕ ਤੀਰ ਤੋਂ ਗਾਹਾਂ 10 ਬਣ ਜਾਂਦੇ ਨੇ। ਇਹ ਸਵਈਆ ਆਉਂਦਾ ਚੰਡੀ ਚਰਿੱਤਰ ਦੇ ਵਿੱਚ।
ਤਿੱਦੋਂ ਫੇਰ ਸਵਾਈਆਂ ਹੋਈਆਂ ਸੂਰਤਾਂ, ਇੱਥੇ ਤਾਂ ਲਿਖਤਾ ਸੀ, ਇੱਥੇ ਤਾਂ ਇਹੀ ਲਿਖਿਆ ਨਾ।
ਕਿਵੇਂ ਹੋ ਜਾਂਦੀਆਂ?
ਉੱਥੇ ਲਿਖਿਆ ਕਿ ਜਿਹੜਾ ਤੀਰ ਇੱਕ ਦੇਵੀ ਚਲਾਉਂਦੀ ਹੈ ਨਾ, ਉਹਦੇ 'ਚ 11 ਜਵਾਬ ਹੁੰਦੇ ਨੇ। 11 ਸਵਾਲ ਉਹ ਤੋਂ ਗਾਹਾਂ ਪੈਦਾ ਹੋਣੇ ਵਾਲਿਆਂ ਦਾ ਜਵਾਬ ਉਹਦੇ ਵਿੱਚ ਹੁੰਦਾ। ਚੰਡ ਕੁਬੰਡ ਤੇ ਬਾਣ ਚੱਲੇ। ਕੁਬੰਡ ਹੁੰਦਾ ਧਨਖ। ਜਿਹੜਾ ਵੀ ਚੰਡੀ ਦੇ ਧਨਖ ਤੋਂ ਤੀਰ ਚੱਲਦਾ ਹੈ, ਇੱਕ ਤੇ 10, 100 ਤੇ ਸਹੰਸਰ ਹੋਏ ਬਾਢੇ। ਇੱਕ ਤੇ 10 ਪੈਦਾ ਹੋ ਜਾਂਦੇ ਤੀਰ, ਗਾਂਹ ਜਾ ਕੇ 10 ਤੋਂ 100 ਹੋ ਜਾਂਦਾ। ਇਸ ਤਰੀਕੇ ਨਾਲ ਵਧਦਾ ਹੁੰਦਾ ਚਲਾ ਜਾਂਦਾ। ਗੁਰਬਾਣੀ ਇੱਕ ਤੋਂ ਸ਼ੁਰੂ ਹੋਈ ਹੈ, ਇੱਕ ਤੋਂ ਸ਼ੁਰੂ ਹੋਈ ਹੈ ਨਾ। ਗਾਹਾਂ ਕੀ ਹੋ ਗਏ? ਗੁਰ ਪ੍ਰਸਾਦ ਤੇ 10 ਹੋ ਗਏ। ਗੁਰ ਪ੍ਰਸਾਦ ਤੇ, ਗੁਰ ਹਰ ਪ੍ਰਸਾਦ ਤੇ 10 ਹੋ ਗਏ ਗਾਹਾਂ ਜਾ ਕੇ। ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰ ਅੱਡ ਐ, ਪ੍ਰਸਾਦ ਅੱਡ। 10 ਹੋ ਗਏ। ਇਹ ਤੋਂ ਗਾਹਾਂ ਜਾ ਵਿਆਖਿਆ ਹੋਣ ਲੱਗਣੀ ਹੈ। ਇੱਕ ਦੇ ਮੂਹਰੇ 10-10 ਹੋਰ ਲੱਗੀ ਜਾਣਾ, ਉਹਦੇ ਮੂਹਰੇ 10-10, ਇੰਨਾ ਫੈਲਾਓ ਗੁਰਬਾਣੀ ਦਾ ਤਾਂ ਹੋ ਗਿਆ। ਤਾਂ ਸਾਰੇ ਭਰਮ ਦਾ ਨਾਸ ਹੋਇਆ। ਭਰਮ ਦਾ ਨਾਸ ਐਵੇਂ ਨਹੀਂ ਹੁੰਦਾ, ਕਿਉਂਕਿ ਉਧਰ ਸਵਾਲ ਵੱਧਦੇ ਨੇ, ਉਧਰ ਜਵਾਬ ਵੀ ਵੱਧਦੇ ਨੇ। ਜੇ ਨਿਰਵੈਰ ਹੋਊਗਾ ਤਾਂ ਨਿਰਭਉ ਵੀ ਹੋ ਜਾਊਗਾ, ਹੋ ਜਾਊਗਾ ਆਪੇ। ਜਿਹਦਾ ਕੋਈ ਦੁਸ਼ਮਣ ਹੈ, ਉਹਨੂੰ ਡਰ ਹੈ। ਜਿਹਦਾ ਦੁਸ਼ਮਣ ਕੋਈ ਨਹੀਂ, ਉਹਨੂੰ ਡਰ ਕੋਈ ਨਹੀਂ। ਜਿਹਦਾ ਦੁਸ਼ਮਣ ਕੋਈ ਨਹੀਂ ਹੈ, ਉਹਦਾ ਡਰ ਕੋਈ ਨਹੀਂ। ਦੁਸ਼ਮਣ ਕੋਈ ਵੀ ਕਿਸੇ ਦਾ ਹੋਵੇ, ਉਹਨੂੰ ਡਰ ਹੁੰਦਾ। ਜੇ ਚੂਹੇ ਦਾ ਦੁਸ਼ਮਣ ਹੈ ਕੋਈ, ਚੂਹਾ ਡਰ ਹੈ, ਬਾਹਰ ਰਾਤ ਨੂੰ ਬਾਹਰ ਨਹੀਂ ਸੌਂਦਾ, ਖੱਡ 'ਚ ਵੜ ਕੇ ਸੌਂਦਾ, ਡਰ ਹੈ। ਬਿੱਲੀ ਦਾ ਡਰ ਹੈ ਉਹਨੂੰ, ਕੁੱਤੇ ਦਾ ਡਰ ਹੈ ਉਹਨੂੰ, ਬੰਦੇ ਦਾ ਡਰ ਹੈ ਉਹਨੂੰ। ਆਦਮੀ ਨੂੰ ਡਰ ਹੈ। ਜਿਹਨੂੰ ਡਰ ਹੈ ਦੁਸ਼ਮਣ ਨੇ, ਉਹ ਚੌਕਸ ਸੌਊ, ਇਹ ਤਾਂ ਚੌਕਸ ਸੌਊ, ਇਹ ਆਪਣਾ ਇੰਤਜ਼ਾਮ ਕਰਕੇ ਸੌਊ। ਬਸ ਐਵੇਂ ਹੀ ਹੈ। ਜਾਨਵਰਾਂ ਨੂੰ ਡਰ ਜ਼ਿਆਦਾ ਆਦਮੀ ਨਾਲੋਂ, ਆਦਮੀ ਤੋਂ ਡਰਦੇ ਨੇ ਜ਼ਿਆਦਾ ਜਾਨਵਰ। ਜਿਹਨਾਂ ਆਦਮੀ ਨੂੰ ਡਰ ਹੈ, ਉਹ ਵੀ ਕਿਲਿਆਂ 'ਚ ਬਣਾ ਕੇ ਰਹਿੰਦੇ ਨੇ। ਜਿਹਨਾਂ ਆਦਮੀ ਨੂੰ ਜ਼ਿਆਦਾ ਡਰ ਹੈ, ਸਿਕਿਉਰਿਟੀ ਗਾਰਡ, ਉਹਨਾਂ ਦੇ ਦੁਸ਼ਮਣ ਜ਼ਿਆਦਾ ਨੇ। ਰਾਜਿਆਂ ਦੇ ਦੁਸ਼ਮਣ ਜ਼ਿਆਦਾ ਨੇ, ਜੱਜਾਂ ਦੇ ਦੁਸ਼ਮਣ ਜ਼ਿਆਦਾ ਨੇ। ਖਬਰੇ ਕਿਹਨੂੰ ਕਿਹਨੂੰ ਸਜ਼ਾ ਕਰਨੀ ਪੈਣੀ ਹੈ, ਕਿਹਦੀ ਕਿਹਦੀ ਸਿਫਾਰਸ਼ ਆਈ ਹੈ, ਨਹੀਂ ਮੰਨੀ। ਜਿੰਨਾ ਵੱਧਦਾ ਚਲਾ ਜਾਂਦਾ, ਓਨਾ ਡਰ ਵੀ ਵੱਧਦਾ ਚਲਾ, ਦੁਸ਼ਮਣੀ ਵੀ ਵੱਧਦੀ ਚਲੀ ਜਾਂਦੀ। ਸੰਸਾਰੀ ਰਾਜ ਵਿੱਚ ਦੁਸ਼ਮਣੀ ਵੱਧਦੀ ਹੈ। ਇਸ ਕਰਕੇ ਜਿਹੜੇ ਭਗਤ ਸੰਸਾਰੀ ਰਾਜ ਵੱਲ ਨਹੀਂ ਜਾਂਦੇ, ਦੁਸ਼ਮਣੀ ਵਧਾਉਂਦਾ ਹੈ।
ਨਿਰਵੈਰ ਨਹੀਂ ਹੋ ਸਕਦਾ, ਨਿਰਭਉ ਨਹੀਂ ਹੋ ਸਕਦਾ ਸੰਸਾਰੀ ਰਾਜ। ਸੰਸਾਰੀ ਰਾਜ ਨਿਰਭਉ ਨਿਰਵੈਰ ਤਾਂ ਹੋ ਸਕਦਾ ਜੇ ਹੁਕਮ ਨਾ ਹੋਵੇ ਸਾਰਿਆਂ ਨੂੰ, ਇੰਨੀ ਸ਼ਕਤੀ ਹੋਵੇ ਕੋਲ, ਪਬਲਿਕ ਨਾਲ ਹੋਵੇ। ਜੇ ਪਬਲਿਕ ਵਿਰੋਧ ਚ ਹੋਵੇ, ਪਬਲਿਕ ਵਿਰੋਧ ਚ ਸੱਚ ਦੇ। ਇਨਸਾਫ ਔਰ ਹੱਕ ਹਰੇਕ ਭਾਲਦਾ ਹੈ ਤੇ ਹੱਕ ਇਨਸਾਫ ਦੂਏ ਨੂੰ ਦੇਣ ਨੂੰ ਕੋਈ ਤਿਆਰ ਨਹੀਂ। ਆਪ ਤੇ ਥੱਲੇ ਵਾਲੇ ਨੂੰ ਹੱਕ ਦੇਣ ਨੂੰ ਤਿਆਰ ਨਹੀਂ। ਜਿੱਥੋਂ ਆਪ ਤਕੜਾ ਉੱਥੇ ਇਨਸਾਫ ਕਰਨ ਨੂੰ ਤਿਆਰ ਨਹੀਂ। ਆਪ ਮੰਗਦਾ। ਕਾਰਨ ਸੰਸਾਰ ਦੇ ਵਿੱਚ ਦੁੱਖਾਂ ਦਾ, ਆਪ ਦੇਣ ਨੂੰ ਤਿਆਰ ਨਹੀਂ ਕਿਸੇ ਨੂੰ ਹੱਕ, ਆਪਣੇ ਮੰਗਦਾ। ਜਿੱਥੇ ਆਪ ਤਕੜਾ ਨਾ, ਉਹਨੂੰ ਦਬਾ ਕੇ ਰੱਖਣਾ ਚਾਹੁੰਦਾ। ਜਿੱਥੇ ਆਪ ਕਮਜ਼ੋਰ ਹੈ, ਉਹਨਾਂ ਨੂੰ ਕਹਿੰਦਾ ਵੀ ਮੈਨੂੰ ਬਰਾਬਰ ਨਹੀਂ ਸਮਝਦੇ, ਤੂੰ ਆਪਣੇ ਥੱਲੇ ਵਾਲਿਆਂ ਨੂੰ ਕਿਉਂ ਨਹੀਂ ਸਮਝਦਾ ਬਰਾਬਰ? ਇਹ ਜਿਹੜਾ ਹੈ ਨੁਕਸ ਸੰਸਾਰ ਦੇ ਲੋਕਾਂ 'ਚ, ਇਹ ਦੁੱਖਾਂ ਦਾ ਕਾਰਨ। ਹਾਂਜੀ।